Sarbjit sangrurvi ਦੀ ਕਵਿਤਾ। ਰਾਹਾਂ ਤੇਰਿਆਂ ਚ, ਰਾਹਾਂ ਤੇਰਿਆਂ ਚ ਅਸੀਂ ਨਿੱਤ ਫੁੱਲ ਵਿਛਾਉਂਦੇ ਰਹੇ। ਰਾਹਾਂ ਤੇਰਿਆਂ ਚ ਅਸੀਂ ਨਿੱਤ ਫੁੱਲ ਵਿਛਾਉਂਦੇ ਰਹੇ। ਸ਼ਹਿਰ ਤੇਰੇ ਰੁੱਲ ਘੁੱਲ, ਸ਼ਹਿਰ ਤੇਰੇ ਰੁੱਲ ਘੁੱਲ ਸਦਾ ਮੁਸਕਾਉਂਦੇ ਰਹੇ, ਸਦਾ ਮੁਸਕਾਉਂਦੇ ਰਹੇ। ਕਰ ਕਰ ਇਕੱਠੀਆਂ ਯਾਦਾਂ, ਕਰ ਕਰ ਇਕੱਠੀਆਂ ਯਾਦਾਂ, ਕਰ ਕਰ ਇਕੱਠੀਆਂ ਯਾਦਾਂ, ਕਰ ਕਰ ਇਕੱਠੀਆਂ ਯਾਦਾਂ, ਗੀਤ ਤੇ ਗੀਤ ਬਣਾਉਂਦੇ ਰਹੇ, ਗੀਤ ਤੇ ਗੀਤ ਬਣਾਉਂਦੇ ਰਹੇ। ਤੂੰ ਬੇਸ਼ੱਕ ਬਦਲ ਰਾਹ ਲੈਂਦੀ, ਤੂੰ ਬੇਸ਼ੱਕ ਬਦਲ ਰਾਹ ਲੈਂਦੀ, ਤੂੰ ਬੇਸ਼ੱਕ ਬਦਲ ਰਾਹ ਲੈਂਦੀ, ਅਸੀਂ ਫਿਰ ਵੀ ਗਾਉਂਦੇ ਰਹੇ, ਅਸੀਂ ਫਿਰ ਵੀ ਗਾਉਂਦੇ ਰਹੇ, ਗਾਉਂਦੇ ਰਹੇ, ਗਾਉਂ।